ਵਾਹਿਗੁਰੂ ਜੀ। ਇੱਕ ਵਾਰ ਦੀ ਗੱਲ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਰਦਾਨਾ ਜੀ ਦੁਨੀਆ ਦਾ ਭਲਾ ਕਰਦੇ ਕਰਦੇ ਇੱਕ ਵਾਰੀ ਇੱਕ ਜਗ੍ਹਾ 'ਤੇ ਗਏ। ਇੱਕ ਪਿੰਡ ਦੇ ਬਾਹਰ ਕਿਸੇ ਜਗ੍ਹਾ ਜਾਂ ਰੁੱਖ ਦੇ ਥੱਲੇ ਬੈਠ ਗਏ ਅਤੇ ਉੱਥੇ ਆਪਣਾ ਕੀਰਤਨ ਕਰਦੇ ਹੁੰਦੇ ਸੀ। ਇਹ ਸ਼ਬਦ ਉਦੋਂ ਉਹਨਾਂ ਨੇ ਉੱਥੇ ਉਚਾਰਨ ਕੀਤਾ ਸੀ, ਕਰਨੀ ਕਾਗਦ ਮਨ ਵਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਅਤੇ ਇਹ ਕਹਾਣੀ, ਇਹ ਸਾਖੀ ਇੱਕ ਮਾੜਾ ਅਤੇ ਚੰਗਾ ਦੋ ਇਨਸਾਨ ਹਨ, ਭੈੜੀ ਸੰਗਤ ਅਤੇ ਸਤ ਸੰਗਤ, ਚੰਗੀ ਸੰਗਤ, ਉਹਦਾ ਫਲ ਕਿਵੇਂ ਮਿਲਦਾ ਹੈ, ਇਹ ਉਸ ਟਾਈਮ ਦੀ ਸਾਖੀ ਹੈ। ਇੱਕ ਪਿੰਡ ਵਿੱਚ ਦੋ ਦੋਸਤ ਰਹਿੰਦੇ ਸੀ ਅਤੇ ਉਹ ਜਦੋਂ ਗੁਰੂ ਨਾਨਕ ਸਾਹਿਬ ਜੀ ਉੱਥੇ ਗਏ, ਇੱਕ ਜਵਾਨ ਉਹਨੂੰ ਪਤਾ ਲੱਗਿਆ ਕਿ ਸਾਡੇ ਪਿੰਡ ਦੇ ਬਾਹਰ ਕੋਈ ਸਾਧੂ ਆਏ ਆ, ਸੰਗਤ ਜਾਂਦੀ ਹੁੰਦੀ ਸੀ ਸ਼ਬਦ ਸੁਣਨ, ਅਤੇ ਉਹਨੇ ਵੀ ਜਾਣਾ, ਸਵੇਰੇ ਜਾਣਾ, ਸ਼ਾਮੀ ਜਾਣਾ, ਦਿਨ ਨੂੰ ਆਪਣੇ ਕੰਮਕਾਰ ਕਰਨੇ। ਇੱਕ ਉਹਦਾ ਹੋਰ ਦੋਸਤ ਸੀ, ਉਹ ਕਹਿਣ ਲੱਗਿਆ ਵੀ ਅੱਗੇ ਆਪਾਂ ਸ਼ਾਮ ਨੂੰ ਜਾਂ ਸਵੇਰੇ ਇਕੱਠੇ ਬੈਠਦੇ ਸੀ ਅਤੇ ਤੂੰ ਕਦੇ ਨਜ਼ਰ ਨਹੀਂ ਆਉਂਦਾ, ਕਿੱਥੇ ਰਹਿੰਦਾ? ਉਹ ਕਹਿੰਦਾ ਵੀ ਮੈਂ ਆਪਣੇ ਪਿੰਡ ਦੇ ਬਾਹਰ ਸਾਧੂ ਸੰਤ ਆਏ ਆ, ਉਹ ਕਥਾ ਕਰਦੇ ਆ, ਗੁਰਬਾਣੀ ਬਹੁਤ ਵਧੀਆ ਪੜ੍ਹਦੇ ਆ ਅਤੇ ਮੈਂ ਉੱਥੇ ਸੁਣਨ ਜਾਂਦਾ। ਉਹ ਕਹਿਣ ਲੱਗਿਆ, ਲੈ ਇਹ ਕੋਈ ਉਮ- ਉਮਰ ਆ ਆਪਣੀ, ਵੀਹ ਬਾਈ ਸਾਲ ਪੱਚੀ ਸਾਲ ਉਮਰ ਹੁੰਦੀ ਆ, ਇਹ ਹੱਸਣ ਖੇਡਣ ਦੀ, ਫਿਰਨ ਤੁਰਨ ਦੀ, ਇੱਧਰ ਉੱਧਰ ਜਾਣ ਦੀ ਹੁੰਦੀ ਆ, ਅਤੇ ਭਗਤੀ ਆਪੇ ਲਾਸਟ ਉਮਰ 'ਚ ਹੁੰਦੀ ਆ, ਤੂੰ ਕਿਹੜੇ ਕੰਮਾਂ 'ਚ ਪੈ ਗਿਆ? ਉਹ ਕਹਿੰਦਾ ਨਹੀਂ, ਮੈਨੂੰ ਉੱਥੇ ਬਹੁਤ ਚੰਗਾ ਲੱਗਦਾ ਆ। ਅਤੇ ਕਿਉਂਕਿ ਸੰਗਤ ਨੂੰ ਕਰਦੇ ਨੂੰ ਕਈ ਦਿਨ ਹੋ ਗਏ ਸੀ, ਜਿੱਦਾਂ ਹਫ਼ਤਾ ਖੰਡ ਦਸ ਦਿਨ ਜਿੰਨੇ ਵੀ ਦਿਨ ਹੋਏ ਸੀ, ਅਤੇ ਉਹਦਾ ਉਹਨੂੰ ਅਸਰ ਚੰਗਾ ਪਿਆ ਸੀ ਅਤੇ ਉਹਦਾ ਸੁਭਾਅ ਬਦਲਣਾ ਸ਼ੁਰੂ ਹੋਇਆ ਸੀ। ਅਤੇ ਉਹ ਉਹਨੂੰ ਜ਼ੋਰ ਲਾ ਰਿਹਾ ਵੀ ਆਪਾਂ ਮਾੜੇ ਕਰਮਾਂ ਨੂੰ ਕਰਿਆ ਕਰੀਏ, ਆਪਾਂ ਆਪਣੀ ਉਮਰ ਇਹ ਕੰਮ ਆ, ਪਤਾ ਨਹੀਂ ਕੋਈ ਜਾਣਕਾਰੀ ਨਹੀਂ ਸੀ ਹੈਗੀ। ਉਹ ਕਹਿੰਦਾ ਵੀ ਤੂੰ ਮੇਰੇ ਨਾਲ ਸੰਗਤ 'ਚ ਚੱਲਿਆ ਕਰ, ਬੜਾ ਮਜ਼ਾ ਆਉਂਦਾ ਉੱਥੇ, ਬੜੀ ਚੰਗਾ ਲੱਗਦਾ ਉੱਥੇ। ਉਹ ਕਹਿੰਦਾ ਨਹੀਂ, ਤੂੰ ਮੇਰੇ ਨਾਲ ਚੱਲਿਆ ਕਰ, ਜਿੱਥੇ ਮੈਂ ਜਾਂਦਾ ਉੱਥੇ ਤਾਂ ਬੜਾ ਮਜ਼ਾ ਆਉਂਦਾ। ਇੱਦਾਂ ਮਤਲਬ ਜੋ ਵੀ ਕੰਮ ਉਹ ਕਰਦਾ ਸੀ, ਵਿਕਾਰ ਭੋਗਦਾ ਸੀਗਾ, ਗਲਤ ਕੰਮਾਂ ਨੂੰ ਜਾਂਦਾ ਸੀਗਾ, ਵੇਸ਼ਿਆ ਦੇ ਜਾਂਦਾ ਸੀਗਾ ਜਿੱਥੇ ਜਾਂਦਾ ਸੀ। ਕਈ ਦਿਨ ਲੰਘ ਗਏ।
ਉਹ ਉਹਨੂੰ ਕਹੇ ਵੀ ਤੂੰ ਮੇਰੇ ਨਾਲ ਚੱਲ, ਅਤੇ ਉਹ ਕਹੇ ਵੀ ਤੂੰ ਮੇਰੇ ਨਾਲ ਮਾੜੇ ਕੰਮ ਤੂੰ ਚੱਲ। ਅਤੇ ਪਰ ਨਹੀਂ, ਉਹ ਜਿਹੜਾ ਸੰਗਤ ਕਰਦਾ ਸੀ, ਗੁਰੂ ਨਾਨਕ ਸਾਹਿਬ ਦੀ ਸੰਗਤ ਕਰਦਾ ਸੀ, ਉੱਤੇ ਦਿਨੋਂ ਦਿਨ ਅਸਰ ਬਹੁਤ ਪੈ ਰਿਹਾ ਸੀ, ਚਿਹਰੇ 'ਤੇ ਪੈ ਰਿਹਾ ਸੀ, ਉਹਦੇ ਸੁਭਾਅ 'ਚ ਪੈ ਰਿਹਾ ਸੀ ਅਤੇ ਉਹਦੇ ਕੰਮਕਾਰ 'ਚ ਵੀ ਬਰਕਤ ਪੈ ਰਹੀ ਸੀ ਅਤੇ ਉਹਨੂੰ ਚੰਗਾ ਲੱਗਦਾ ਸੀ। ਕਰਦੇ ਕਰਦੇ ਇੱਕ ਦਿਨ ਉਹ ਕਿਸੇ ਚੌਂਕ 'ਤੇ ਇਕੱਠੇ ਹੋਏ ਅਤੇ ਉਹ ਜਿਹੜਾ ਹੈਗਾ ਸੀ ਬੰਦਾ ਮਨਮੁਖ ਵਿਕਾਰੀ ਸੀਗਾ, ਉਹ ਕਹਿੰਦਾ ਵੀ ਤੈਨੂੰ ਮਿਲਿਆ ਕੀ, ਵੀ ਇੰਨੇ ਦਿਨ ਤੈਨੂੰ ਹੋ ਗਏ ਜਾਂਦੇ ਨੂੰ, ਕੋਈ ਚੀਜ਼ ਤੈਨੂੰ ਮਿਲੀ ਉੱਥੋਂ? ਉਹ ਕਹਿੰਦਾ ਵੀ ਇਹ ਤਾਂ ਨਹੀਂ ਮੈਨੂੰ ਪਤਾ, ਇਹ ਤਾਂ ਗੁਰੂ ਸਾਹਿਬ ਨੂੰ ਪਤਾ ਹੋਊਗਾ, ਪਰ ਮੈਨੂੰ ਠੀਕ ਲੱਗਦਾ ਉੱਥੇ ਰੱਬ ਦਾ ਨਾਂ ਲੈਣਾ ਚੰਗਾ ਲੱਗਦਾ ਹੈ, ਪਤਾ ਲੱਗਦਾ ਵੀ ਰੱਬ ਦਾ ਕੀ ਹੁੰਦਾ, ਰੱਬ ਪਰਮਾਤਮਾ ਦੇ ਨਾਂ ਕਿੱਦਾਂ ਲਈਦਾ ਨਾ। ਅਤੇ ਕਹਿੰਦਾ ਅੱਛਾ ਤੂੰ ਇੱਦਾਂ ਕਰੀਂ ਵੀ ਅੱਜ ਆਪਾਂ ਦੇਖ ਲੈਂਦੇ ਹਾਂ, ਕਈ ਦਿਨ ਹੋ ਗਏ ਤੈਨੂੰ ਜਾਂਦੇ ਨੂੰ, ਅਤੇ ਮੁੜ ਕੇ ਤੈਨੂੰ ਸ਼ਾਮ ਨੂੰ ਤੂੰ ਮਿਲੀ ਵੀ ਮੈਨੂੰ ਕੀ ਮਿਲਿਆ, ਅਤੇ ਮੈਂ ਵੀ ਦੇਖੂੰਗਾ ਮੈਨੂੰ ਕੀ ਮਿਲਿਆ, ਅਤੇ ਜੇ ਚੰਗਾ ਲੱਗੂਗਾ ਤਾਂ ਠੀਕ ਆ। ਉੱਦਣ ਉਹਨਾਂ ਦਾ ਕਰਮਾਂ ਦਾ ਜੋ ਵੀ ਹਿਸਾਬ ਕਿਤਾਬ ਹੋਣਾ ਸੀ ਜਿੱਦਾਂ, ਉਹ ਕਥਾ ਸੁਣ ਕੇ ਅਤੇ ਸਤਸੰਗੀ ਜਿਹੜਾ ਸੀ ਵਾਪਸ ਆ ਰਿਹਾ, ਅਤੇ ਆਉਂਦਿਆਂ ਆਉਂਦਿਆਂ ਰਸਤੇ 'ਚ ਕਿਤੇ ਉਹਦਾ ਧਿਆਨ ਆਇਆ ਵੀ ਯਾਰ ਉਹਨੇ ਪੁੱਛਣਾ ਅਤੇ ਮੈਂ ਤਾਂ ਪਤਾ ਵੀ ਨਹੀਂ ਕੀਤਾ ਅਤੇ ਕੀ ਦੱਸੂਗਾ ਵੀ ਮੈਂ ਮੈਂ ਤਾਂ ਉੱਦਾਂ ਦਾ ਜਿੱਦਾਂ ਰੋਜ਼ ਜਾਂਦਾ। ਓਨਾ ਚਿਰ ਉਹਦਾ ਧਿਆਨ ਉਖੜਿਆ ਅਤੇ ਉਹ ਕਿਤੇ ਪਹਾੜੀ ਕਿੱਕਰਾਂ ਹੁੰਦੀਆਂ ਜਿਹੜੀਆਂ ਬੜੇ ਬੜੇ ਤਿੱਖੇ ਕੰਡੇ ਹੁੰਦੇ, ਉਹਦੀ ਕਿਤੇ ਸੂਲ ਉਹਦੇ ਪੈਰ 'ਚ ਲੱਗ ਗਈ, ਤਲੀ 'ਚ ਲੱਗੀ ਅਤੇ ਚਲੋ ਉਹਨੇ ਬਹਿ ਕੇ ਉਹ ਕੰਡਾ ਕੱਢ ਲਿਆ, ਪੁੱਟ ਲਿਆ ਅਤੇ ਜੋ ਉਹ ਲੀੜਾ ਕੱਪੜਾ ਉਹਦੇ ਕੋਲ ਹੈਗਾ ਸਿਰ ਸੁਰ 'ਤੇ ਬੰਨ੍ਹਿਆ, ਉਹਨੇ ਪੱਟੀ ਕਰ ਲਈ, ਖੂਨ ਖਾਨ ਵਗਦਾ ਸੀ ਅਤੇ ਆਉਂਦਾ ਹੋਇਆ ਲੰਗੜਾਉਂਦਾ ਤੁਰਿਆ ਆਵੇ। ਅਤੇ ਜਿਹੜਾ ਦੂਸਰਾ ਬੰਦਾ ਸੀਗਾ ਉਹ ਆਉਂਦਿਆਂ ਹੋਇਆਂ ਅਤੇ ਉਹਦੇ ਕਿਤੇ ਪੈਰ ਨੂੰ ਠੇਡਾ ਲੱਗਾ ਅਤੇ ਉਹਨੇ ਦੇਖਿਆ ਵੀ ਕੀ ਆ, ਉੱਥੇ ਇੱਕ ਭਾਂਡਾ ਸੀਗਾ ਮਿੱਟੀ ਦਾ ਜਾਂ ਗਾਗਰ ਸੀਗੀ, ਉਹ ਦੇਖਿਆ ਉਹਨੇ ਅਤੇ ਉਹਦੇ ਵਿੱਚ ਨਾ ਇੱਕ ਸੋਨੇ ਦੀ ਮੋਹਰ ਚਮਕਣ ਡਈ ਅਤੇ ਬਾਕੀ ਉਹਦੇ ਕੋਲਿਆਂ ਦੀ ਭਰੀ ਪਈ। ਅਤੇ ਉਹਨੇ ਹੁਣ ਬਾਕੀ ਉੱਥੇ ਰਹਿਣ ਦਿੱਤਾ ਅਤੇ ਇੱਕ ਮੋਹਰ ਸੀ ਚੁੱਕ ਕੇ ਲੈ ਆਇਆ, ਜੇਬ 'ਚ ਪਾ ਲਈ ਵੀ ਆਹ ਤਾਂ ਬੜੀ ਵਧੀਆ ਚੀਜ਼ ਮਿਲੀ ਮੈਨੂੰ। ਅਤੇ ਆ ਕੇ ਉੱਥੇ ਇਕੱਠੇ ਹੋ ਗਏ ਅਤੇ ਉਹਨੇ ਕਿਹਾ ਵੀ ਹਾਂ ਦੱਸ ਵੀ ਤੈਨੂੰ ਕੀ ਮਿਲਿਆ, ਸਤਸੰਗੀ ਨੂੰ ਕਿਹਾ। ਉਹ ਕਹਿੰਦਾ ਮੈਨੂੰ ਤਾਂ ਮਿਲਿਆ ਨਹੀਂ, ਕੰਡਾ ਲੱਗਾ ਮੇਰੇ ਤਾਂ। ਉਹ ਬੜਾ ਖੁਸ਼ ਹੋ ਕੇ ਅਤੇ ਆਪਣੇ ਆਪ ਨੂੰ ਜਿਸ ਤਰ੍ਹਾਂ ਮਨਮੁਖ ਬੰਦੇ ਹੁੰਦੇ ਆ ਮਾੜੇ ਕੰਮਾਂ ਵਾਲੇ, ਟਿੱਚਰ ਜਿਹੀ ਕਰਕੇ ਕਹਿਣ ਲੱਗਿਆ, ਦੇਖਿਆ ਆਹ ਦੇਖ ਮੈਨੂੰ ਕੀ ਮਿਲਿਆ।
ਇਹ ਦੇਖ ਮੈਨੂੰ ਸੋਨੇ ਦੀ ਮੋਹਰ ਮਿਲੀ, ਹੈ ਨਾ, ਵੀ ਜੇ ਮੈਂ ਜਾਂਦਾ ਸੀ ਤੂੰ ਮੈਨੂੰ ਕਹਿੰਦਾ ਸੀ ਨਾ ਜਾਇਆ ਕਰ, ਆਹ ਜਿਹੜਾ ਸੋਨੇ ਦੀ ਮੋਹਰ ਮਿਲੀ। ਅਤੇ ਉਹ ਕਹਿੰਦਾ ਵੀ ਮੈਂ ਚੰਗਾ ਰਿਹਾ ਕਿ ਤੂੰ ਚੰਗਾ ਰਿਹਾ? ਤੇਰੇ ਕੰਡਾ ਲੱਗ ਗਿਆ, ਤੇਰੇ ਸੱਟ ਲੱਗ ਗਈ ਅਤੇ ਮੈਂ ਠੀਕ ਰਿਹਾ। ਅਤੇ ਕਹਿੰਦਾ ਵੀ ਇਹ ਨਹੀਂ ਆਪਾਂ ਨੂੰ ਪਤਾ ਮੈਂ ਚੰਗਾ ਰਿਹਾ ਕਿ ਤੂੰ ਚੰਗਾ ਰਿਹਾ, ਇਹਦੇ ਆਪਣੇ ਗੁਰੂ ਦਾ ਸਾਹਿਬ ਦੱਸ ਸਕਦੇ ਆ। ਕਹਿੰਦੇ ਚੱਲ ਠੀਕ ਆ ਫਿਰ, ਚੱਲ ਚੱਲੀਏ ਗੁਰੂ ਕੋਲ ਹੀ ਚੱਲਦੇ ਹਾਂ, ਉਹ ਦੱਸ ਦੇਣਗੇ ਆਪੇ। ਉਹ ਦੋਨੇ ਚਲੇ ਗਏ ਅਤੇ ਉਹਨਾਂ ਜਾ ਕੇ ਜਿਹੜਾ ਰੋਜ਼ ਜਾਂਦਾ ਸੀਗਾ, ਉਹਨੇ ਜਾ ਕੇ ਸਤ ਕਰਤਾਰ ਕੀਤਾ ਅਤੇ ਉਹਨਾਂ ਨੇ ਕਿਹਾ ਵੀ ਮਹਾਰਾਜ ਤਾਂ ਜਾਣੀ ਜਾਣ ਸੀਗੇ, ਉਹ ਤਾਂ ਉਹਦੇ ਵੀ ਦਿਲ ਦੀਆਂ ਵੀ ਜਾਣਦੇ ਸੀ, ਇਹਦੇ ਦਿਲ ਦੀਆਂ ਵੀ ਜਾਣਦੇ ਸੀ, ਉਹਨਾਂ ਦੇ ਕੱਟਣੇ ਸੀ, ਉਹਨਾਂ ਦੇ ਕਰਮ ਕੱਟਣੇ ਸੀਗੇ। ਅਤੇ ਉਹਨਾਂ ਨੇ ਨਾ ਕਹਿੰਦਾ ਵੀ ਆਹ ਅਸੀਂ ਸ਼ੰਕਾ ਨਿਵਰਤ ਕਰਨਾ ਗੁਰੂ ਜੀ, ਸਾਨੂੰ ਦੱਸੋ ਕੁਛ। ਉਹਨਾਂ ਨੇ ਬਿਠਾ ਲਿਆ ਉੱਥੇ ਸੰਤ ਸੰਗਤ ਤੋਂ ਬਾਅਦ ਉਹਨਾਂ ਨੂੰ ਸੰਗਤ ਜਿਹੜੀ ਸ਼ਾਮ ਦੀ ਚਲੇ ਗਈ ਸੀ ਪਿੰਡ ਵਾਲੀ, ਅਤੇ ਉਹਨਾਂ ਨੇ ਦੋਵਾਂ ਨੂੰ ਪਿਆਰ ਨਾਲ ਬਿਠਾ ਲਿਆ। ਹਾਂ ਦੱਸੋ, ਕਹਿੰਦੇ ਵੀ ਕੀ ਗੱਲ ਆ? ਅਤੇ ਉਹ ਪਹਿਲਾਂ ਸਤਸੰਗੀ ਨੇ ਦੱਸਿਆ ਵੀ ਮੈਂ ਇੱਦਾਂ ਇੰਨੇ ਦਿਨ ਹੋ ਗਏ ਮੈਨੂੰ ਸਤਸੰਗਤ ਕਰਦੇ ਨੂੰ, ਅਤੇ ਮੈਂ ਤਾਂ ਘਰ ਜਾ ਕੇ ਵੀ ਨਾਮ ਜਪਦਾ ਹਾਂ ਅਤੇ ਕੰਮ ਵੀ ਚੰਗੇ ਕਰਦਾ, ਅਤੇ ਮੇਰੇ ਆ ਸੂਲ ਵੱਜੀ, ਕੰਡਾ ਲੱਗਾ, ਦੁੱਖ ਹੋਇਆ, ਜੋ ਕੁਛ ਹੋਇਆ, ਅਤੇ ਇਹ ਬੰਦਾ ਜਿਹੜਾ ਹੈਗਾ ਇਹ ਰੋਜ਼ ਗਲਤ ਜਗ੍ਹਾ 'ਤੇ ਜਾਂਦਾ, ਮਾੜੇ ਕੰਮ ਕਰਦਾ, ਮੈਨੂੰ ਵੀ ਕਹਿੰਦਾ ਸੀ ਚੱਲਿਆ ਕਰ, ਅਤੇ ਮੈਂ ਇਹਨੂੰ ਕਹਿੰਦਾ ਸੰਗਤ 'ਚ ਆ ਜਾ, ਇਹ ਕਹਿਣਾ ਨਹੀਂ ਮੰਨਦਾ ਸੀ, ਅਤੇ ਇਹਨੂੰ ਇਹ ਸੋਨੇ ਦੀ ਮੋਹਰ ਮਿਲੀ ਆ। ਫਿਰ ਮਹਾਰਾਜ ਤੇ ਜਾਣੀ ਜਾਣ ਸੀ, ਉਹਨਾਂ ਨੇ ਪਿਛਲੇ ਕਰਮਾਂ ਦਾ ਹਿਸਾਬ ਕਿਤਾਬ ਦੇਖਿਆ ਅਤੇ ਦੱਸਿਆ ਵੀ ਉਹਨਾਂ ਕਿਹਾ ਵੀ ਕੌਣ ਚੰਗਾ ਰਿਹਾ ਇਹਨਾਂ 'ਚੋਂ? ਅਤੇ ਉਹਨਾਂ ਨੇ ਉੱਥੇ ਹੱਥ ਰੱਖ ਕੇ ਉਹ ਸਤਸੰਗੀ 'ਤੇ ਕਿਹਾ ਵੀ ਤੂੰ ਚੰਗਾ ਰਿਹਾ। ਅਤੇ ਉਹ ਭਾਵੁਕ ਹੋ ਗਿਆ, ਖੁਸ਼ ਵੀ ਹੋਇਆ ਵੀ ਜਦ ਸੰਗਤ ਕਰਦਾ ਸੀ। ਅਤੇ ਫਿਰ ਉਹਨਾਂ ਕਿਹਾ ਵੀ ਸਾਨੂੰ ਸਮਝਾਓ ਵੀ ਕਿੱਦਾਂ ਇਹ ਉਹ ਉਹ ਮੰਨੇ ਨਾ, ਮਨਮੁਖ ਬੰਦਾ। ਅਤੇ ਫਿਰ ਉਹਨਾਂ ਨੇ ਉਹਦੇ ਕਰਮਾਂ ਦਾ ਹਿਸਾਬ ਕਿਤਾਬ ਦੱਸਿਆ ਵੀ ਤੇਰੇ ਕਰਮਾਂ ਦੇ ਵਿੱਚ ਫਾਂਸੀ ਸੀਗੀ, ਸੂਲੀ ਹੀ, ਸੂਲੀ 'ਤੇ ਟੰਗਣਾ ਸੀ ਤੈਨੂੰ, ਅਤੇ ਊਂ ਜੇ ਉੱਥੇ ਜਾਂਦਾ ਤੇਰੇ ਕੋਲ ਗਲਤ ਕੰਮ ਹੋ ਜਾਣਾ ਸੀ, ਤੇਰੇ ਗੁੱਸੇ 'ਚ ਕੋਈ ਬੰਦਾ ਮਰ ਜਾਣਾ ਸੀ, ਅਤੇ ਉਹਦੇ ਬਦਲੇ ਉਸ ਟਾਈਮ 'ਤੇ ਜੋ ਵੀ ਉਹਨਾਂ ਦਾ ਕਾਨੂੰਨ ਸੀਗਾ, ਖੂਨ ਦੇ ਬਦਲੇ ਖੂਨ ਕਰਦੇ ਸੀਗੇ ਉਹ, ਅਤੇ ਤੇਰੇ ਤੋਂ ਖੂਨ, ਤੈਨੂੰ ਅੱਜ ਫਾਂਸੀ ਲੱਗਣੀ ਸੀ ਅਤੇ ਤੂੰ ਸੂਲੀ 'ਤੇ ਟੰਗੇ ਜਾਣਾ ਸੀ ਅੱਜ ਦੇ ਦਿਨ, ਅਤੇ ਉਹ ਤੇਰਾ ਕਰਮ ਜਿਹੜਾ ਹੈ ਨਾ ਘਟਦਾ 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 ਸੂਲ 'ਤੇ ਇਹ ਰੁਕ ਗਿਆ, ਅਤੇ ਇਹ ਹੋਰ ਵੀ ਛੋਟਾ ਹੋ ਜਾਣਾ ਸੀਗਾ। ਅਤੇ ਚਲੋ, ਅਤੇ ਫਿਰ ਕਹਿੰਦਾ ਵੀ ਇਹਨੂੰ ਜਿਹੜੀ ਹੈ ਇਹ ਤੁਰਿਆ ਆਉਂਦਾ ਸੀ, ਜਾਂ ਉਹਨੇ ਆਪਣੇ ਹਿਸਾਬ ਨਾਲ ਦੱਸਿਆ ਵੀ ਮੈਂ ਆਉਂਦਾ ਸੀ ਅਤੇ ਮੈਨੂੰ ਇੱਕ ਗਾਗਰ ਜਾਂ ਕੋਈ ਭਾਂਡਾ ਮਿੱਟੀ ਦਾ ਸੀ ਅਤੇ ਉਹ ਕੋਲਿਆਂ ਦਾ ਭਰਿਆ ਪਿਆ ਸੀ, ਅਤੇ ਇੱਕ ਉੱਤੇ ਆ ਮੈਨੂੰ ਮਿਲੀ ਆ, ਸੋਨੇ ਦੀ ਮੋਹਰ ਮਿਲੀ ਆ। ਉਹਨੇ ਕਿਹਾ ਵੀ ਤੂੰ ਪਿਛਲੇ ਕਰਮਾਂ 'ਚ ਬਹੁਤ ਜ਼ਿਆਦਾ ਪੁੰਨ ਦਾਨ ਕੀਤੇ ਸੀ, ਕਰਮ ਕੀਤੇ ਸੀਗੇ, ਅਤੇ ਜਿਹੜੇ ਹੁਣ ਕਰਮ ਮਾੜੇ ਕਰ ਕਰਕੇ ਅਤੇ ਤੂੰ ਆਪਣੇ ਕਰਮ ਸਾੜ ਲਏ, ਉਹ ਤੈਨੂੰ ਪੂਰਾ ਮਿਲਣਾ ਸੀਗਾ, ਤੂੰ ਇੱਕ ਚੰਗਾ ਸਾਹੂਕਾਰ ਬਣਨਾ ਸੀਗਾ, ਚੰਗੀ ਜ਼ਿੰਦਗੀ ਲੰਘਣੀ ਸੀ ਤੇਰੀ।
ਪਰ ਤੂੰ ਗਲਤ ਕੰਮ ਕਰਕੇ ਤੇ ਮਾੜੇ ਕਰਮ ਕਰ ਕਰਕੇ ਤੇ ਸਾਰੇ ਕਰਮ ਜਿਹੜੇ ਆ ਉਹ ਆਪਣੇ ਸਾੜ ਲਏ। ਉਹ ਸਾਰੇ ਜਿਹੜੇ ਹੈਗੇ ਨਾ ਕੋਲਾ, ਉਹ ਤੇਰੇ ਕਰਮ ਸੜੇ ਪਏ ਆ ਜੋ ਤੈਨੂੰ ਮਿਲਣਾ ਸੀਗਾ। ਤੇ ਇਸ ਕਰਕੇ ਕਹਿੰਦਾ ਫਿਰ ਇੱਕ ਮੋਹਰ ਕਿਉਂ ਬਚ ਗਈ? ਉਹ ਇਹ ਮੰਨ ਗਈ ਕਿ ਜਿਹੜਾ ਤੂੰ ਮੈਨੂੰ ਸਵੇਰੇ ਸ਼ਾਮ ਮੇਰੇ ਮੱਥੇ ਲੱਗਦਾ ਸੀ ਨਾ, ਉਹਨਾਂ ਕੁ ਤੇਰਾ ਬਚਿਆ ਸੀ ਹਿੱਸਾ ਤੇ ਉਹ ਤੈਨੂੰ ਮਿਲ ਗਿਆ। ਤੇ ਇੱਥੇ ਫਿਰ ਉਹਨਾਂ ਨੇ, ਮਹਾਰਾਜ ਨੇ ਇਹ ਸ਼ਬਦ ਉਚਾਰਨ ਕੀਤਾ ਸੀ ਤੇ ਨਾਲੇ ਉਹਨਾਂ ਨੂੰ ਸਮਝਾਇਆ ਤੇ ਨਾਲੇ ਇਹ ਸ਼ਬਦ ਉਚਾਰਨ ਕਰਕੇ ਤੇ ਉਹਦੇ ਅਰਥ ਦੱਸੇ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ।
ਮਾਰੂ ਮਹੱਲਾ ਪਹਿਲਾ, ਘਰ ਪਹਿਲਾ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੁਇ ਲੇਖ ਪਏ। ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤਉ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਰਸ ਰਸ ਚੋਗ ਚੁਗਹਿ ਨਿਤ ਫਸਹਿ, ਛੂਟਸ ਮੂੜੇ ਕਵਣ ਗੁਣੀ। ਕਾਇਆ ਆਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਕੋਲੇ ਪਾਪ ਪੜੇ ਤਿਸ ਊਪਰ, ਮਨ ਜਲਿਆ ਸੰਨੀ ਚਿੰਤ ਭਈ। ਭਇਆ ਮਨੋਰ ਕੰਚਨ ਫਿਰ ਹੋਵੈ, ਜੇ ਗੁਰ ਮਿਲੇ ਤੇ ਨੇਹਾ। ਏਕ ਨਾਮ ਅੰਮ੍ਰਿਤ ਉਹ ਦੇਵੈ, ਤੋ ਨਾਨਕ ਤ੍ਰਿਸ਼ਟਸ ਦੇਹੈ।
ਵਾਹਿਗੁਰੂ ਜੀ, ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਨੱਬੇ ਅੰਗ ਤੇ ਇਹ ਸ਼ਬਦ ਮਾਰੂ ਮਹੱਲਾ ਪਹਿਲਾ, ਘਰ ਪਹਿਲਾ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਕਰਨੀ ਆਚਰਨ, ਕਾਗਦ ਦਾ ਮਤਲਬ ਹੈ ਕਾਗਜ਼, ਮਸਵਾਣੀ ਮਸ ਸਿਆਹੀ, ਮਸਵਾਣੀ ਦਵਾਤ।
ਦੋਹੇ ਦੋ ਕਿਸਮ ਦੇ। ਹੇ ਹਰੀ ਪ੍ਰਭੂ ਪਰਮਾਤਮਾ, ਤੇਰੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ। ਤੂੰ ਅਚਰਜ ਖੇਡ ਰਚੀ ਹੈ ਕਿ ਤੇਰੀ ਕੁਦਰਤ ਵਿੱਚ ਜੀਵਾਂ ਦਾ ਆਚਰਨ ਮਾਨੋ ਕਾਗਜ਼ ਹੈ, ਮਨ ਦਵਾਤ ਹੈ। ਆਚਰਨ ਕਾਗਜ਼ ਉੱਤੇ ਮਨ ਦੇ ਸੰਸਕਾਰਾਂ ਦੀ ਸਿਆਹੀ ਨਾਲ ਚੰਗੇ ਮੰਦੇ ਨਵੇਂ ਲੇਖ ਲਿਖੇ ਜਾ ਰਹੇ ਸਨ। ਭਾਵ ਮਨ ਵਿੱਚ ਹੁਣ ਤੱਕ ਦੇ ਇਕੱਠੇ ਹੋਏ ਸੰਸਕਾਰਾਂ ਦੀ ਪ੍ਰੇਰਨਾ ਨਾਲ ਜੀਵ ਜਿਹੜੇ ਨਵੇਂ ਚੰਗੇ ਮੰਦੇ ਕੰਮ ਕਰਦੇ ਹਨ, ਉਹ ਕੰਮ ਆਚਰਨ ਰੂਪ ਕਾਗਜ਼ ਉੱਤੇ ਨਵੇਂ ਚੰਗੇ ਮੰਦੇ ਸੰਸਕਾਰ ਉਕਰਦੇ ਜਾਂਦੇ ਹਨ। ਜਿਉਂ ਜਿਉਂ ਕਿਰਤ ਚਲਾਏ ਤਿਉ ਚੱਲੀਐ, ਤਉ ਗੁਣ ਨਾਹੀ ਅੰਤ ਹਰੇ। ਕਿਰਤ, ਕਿਰਤ ਹੁੰਦੀ ਜਿਹੜਾ ਆਪਾਂ ਕੰਮਕਾਰ ਕਰਦੇ ਹਾਂ, ਮਿਹਨਤ ਕਰਦੇ ਹਾਂ, ਕੀਤਾ ਹੋਇਆ ਕੰਮ, ਕੀਤੇ ਹੋਏ ਕਰਮਾਂ ਦੇ ਸੰਸਕਾਰਾਂ ਦਾ ਇਕੱਠ ਜੋ ਸਾਡੇ ਸੁਭਾਅ ਦਾ ਰੂਪ ਧਾਰ ਲੈਂਦਾ ਹੈ। ਤਉ ਗੁਣ ਅੰਤ, ਤੇਰੇ ਗੁਣਾਂ ਦਾ ਅੰਤ ਹਰੇ, ਹੇ ਹਰੀ। ਇਸ ਤਰ੍ਹਾਂ ਪਿਛਲੇ ਕੀਤੇ ਕਰਮਾਂ ਦੇ ਸੰਸਕਾਰਾਂ ਦਾ ਇਕੱਠ ਰੂਪ ਸੁਭਾਅ ਜਿਉਂ-ਜਿਉਂ ਜੀਵਾਂ ਨੂੰ ਪ੍ਰੇਰਦਾ ਹੈ, ਤਿਵੇਂ ਤਿਵੇਂ ਹੀ ਉਹ ਜੀਵਨ ਰਾਹ 'ਤੇ ਤੁਰ ਸਕਦੇ ਹਨ। ਚਿਤ ਚੇਤਸ ਕੀ ਨਹੀਂ ਬਾਵਰਿਆ। ਚਿੱਤ, ਹੇ ਚਿੱਤ, ਚਿੱਤ ਬਾਵਰਿਆ, ਹੇ ਕਮਲੇ ਚਿੱਤ, ਤੂੰ ਪਰਮਾਤਮਾ ਨੂੰ ਕਿਉਂ ਨਹੀਂ ਯਾਦ ਕਰਦਾ? ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਬਿਸਰਤ ਵਿਸਾਰਦਿਆਂ, ਗਲਿਆ ਗਲ ਰਹੇ ਸਨ, ਘਟ ਰਹੇ ਸਨ। ਜਿਉਂ-ਜਿਉਂ ਤੂੰ ਪਰਮਾਤਮਾ ਨੂੰ ਵਿਸਾਰ ਰਿਹਾ ਹੈ, ਤਿਉਂ-ਤਿਉਂ ਤੇਰੇ ਅੰਦਰੋਂ ਗੁਣ ਘਟਦੇ ਜਾ ਰਹੇ ਸਨ। ਜਾਲੀ ਰੈਨ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਰੈਨ ਰਾਤ ਨੂੰ ਕਹਿੰਦੇ ਆ, ਜੇਤੀ ਘੜੀ ਜਿਤਨੀਆਂ ਵੀ ਘੜੀਆਂ, ਘੜੀ ਟਾਈਮ ਦੇਖਣ ਵਾਲੀਆਂ ਘੜੀਆਂ, ਉਹਦੇ ਹਿਸਾਬ ਨਾਲ ਆਪਣੀ ਉਮਰ ਬਣਦੀ ਆ। ਉਮਰ ਦੀਆਂ ਘੜੀਆਂ ਤੇਤੀ ਉਹ ਸਾਰੀਆਂ। ਹੇ ਮਨ ਪੰਛੀ, ਪਰਮਾਤਮਾ ਨੂੰ ਵਿਸਾਰਨ ਨਾਲ ਤੇਰੀ ਜ਼ਿੰਦਗੀ ਦਾ ਹਰੇਕ ਦਿਨ ਤੇ ਹਰੇਕ ਰਾਤ ਤੈਨੂੰ ਮਾਇਆ ਵਿੱਚ ਫਸਾਉਣ ਲਈ ਜਾਲ ਦਾ ਕੰਮ ਦੇ ਰਿਹਾ ਹੈ। ਤੇਰੀ ਉਮਰ ਦੀਆਂ ਜਿਤਨੀਆਂ ਵੀ ਘੜੀਆਂ ਹਨ, ਉਹ ਸਾਰੀਆਂ ਹੀ ਤੈਨੂੰ ਫਸਾਉਣ ਹਿੱਤ ਫਾਹੀ ਬਣਦੀਆਂ ਜਾ ਰਹੀਆਂ ਸਨ।
ਰਸ ਰਸ ਚੋਗ ਚੁਗਹਿ ਨਿਤ ਫਸਹਿ, ਛੂਟਸ ਮੂੜੇ ਕਵਣ ਗੁਣੀ। ਰਸ ਰਸ ਨਾਲ, ਸਵਾਦ ਨਾਲ, ਚੁਗਹਿ ਤੂੰ ਚੁਗਦਾ ਹੈ, ਫਸਹਿ ਫਸਦਾ ਹੈ, ਮੂੜੇ ਹੇ ਮੂਰਖ, ਤੂੰ ਬੜੇ ਸਵਾਦ ਲੈ ਲੈ ਕੇ ਵਿਕਾਰਾਂ ਦੀ ਚੋਗ ਚੁਗ ਰਿਹਾ ਹੈ ਤੇ ਵਿਕਾਰਾਂ ਵਿੱਚ ਹੋਰ ਹੋਰ ਸਦਾ ਫਸਦਾ ਜਾ ਰਿਹਾ ਹੈ। ਹੇ ਮੂਰਖ ਮਨ, ਇਹਨਾਂ ਵਿੱਚੋਂ ਕਿਹੜੇ ਗੁਣਾਂ ਦੀ ਮਦਦ ਨਾਲ ਖਲਾਸੀ ਹੋਏਗੀ? ਕਿਹੜੀ ਗੁਣਾਂ ਦੀ ਮਦਦ ਨਾਲ ਖਲਾਸੀ ਕਰਵਾਏਗਾ? ਕਾਇਆ ਆਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਆਰਨ ਭੱਠੀ, ਪੰਚ ਅਗਨ ਕਾਮਾਦਿਕ, ਕਾਮ ਆਦਿਕ ਪੰਜ ਅੱਗਾਂ, ਤਿਤ ਉਸ ਕਾਇਆ ਭੱਠੀ ਵਿੱਚ। ਮਨੁੱਖ ਦਾ ਸਰੀਰ ਮਾਨੋ ਲੁਹਾਰ ਦੀ ਭੱਠੀ ਹੈ। ਉਸ ਭੱਠੀ ਵਿੱਚ ਮਨ ਮਾਨੋ ਲੋਹਾ ਹੈ, ਉਸ ਉੱਤੇ ਕਾਮ ਆਦਿਕ ਪੰਜ ਅੱਗਾਂ ਬਲ ਰਹੀਆਂ ਸਨ। ਕੋਇਲੇ ਪਾਪ ਪੜੇ ਤਿਸ ਉਪਰ, ਮਨ ਜਲਿਆ ਸੰਨੀ ਚਿੰਤ ਭਈ। ਤਿਸ ਉਪਰ, ਉਸ ਭੱਠੀ ਉੱਤੇ, ਚਿੰਤ ਚਿੰਤਾ, ਕਾਮ ਆਦਿਕ ਦੀ ਤਪਸ ਨੂੰ ਤੇਜ਼ ਕਰਨ ਲਈ ਉਸ ਉੱਤੇ ਪਾਪਾਂ ਦੇ ਭਖਦੇ ਕੋਲੇ ਪਏ ਹੋਏ ਹਨ। ਇਸ ਅੱਗ ਵਿੱਚ ਸੜ ਰਿਹਾ ਹੈ। ਚਿੰਤਾ ਦੀ ਸੰਨੀ ਹੈ ਜੋ ਇਸ ਨੂੰ ਚੋਭਾਂ ਦੇ ਦੇ ਕੇ ਹਰ ਪਾਸੇ ਵੱਲੋਂ ਸਾੜਨ ਵਿੱਚ ਮਦਦ ਦੇ ਰਹੀ ਹੈ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੇ ਤਿਨੇਹਾ। ਮਨੂਰ ਸੜਿਆ ਹੋਇਆ ਲੋਹਾ, ਜਦੋਂ ਲੋਹੇ ਦਾ ਕਾਰੀਗਰ ਕੰਮ ਕਰਦੇ ਆ, ਉੱਥੇ ਜਿਹੜਾ ਥੱਲੇ ਡਿੱਗ ਜਾਂਦਾ ਹੈ ਲੋਹਾ, ਉਹ ਕਿਸੇ ਕੰਮ ਦਾ ਨਹੀਂ ਹੁੰਦਾ, ਉਹਨੂੰ ਜੰਗ ਲੱਗ ਜਾਂਦਾ ਹੈ। ਕੰਚਨ ਦਾ ਮਤਲਬ ਹੁੰਦਾ ਸੋਨਾ, ਤੇ ਨੇਹਾ ਉਹ ਜਿਹਾ ਜੋ ਮਨੂਰ ਤੋਂ ਕੰਚਨ ਕਰ ਸਕੇ। ਪਰ ਜੇ ਸਮਰੱਥ ਗੁਰੂ ਮਿਲ ਪਏ ਤਾਂ ਉਹ ਸੜੇ ਤੇ ਨਿਕੰਮੇ ਹੋਏ ਲੋਹੇ ਨੂੰ ਸੋਨਾ ਬਣਾ ਦਿੰਦਾ ਹੈ। ਏਕ ਨਾਮ ਅੰਮ੍ਰਿਤ ਉਹ ਦੇਵੈ, ਤੋ ਨਾਨਕ ਤ੍ਰਿਸ਼ਟਸ ਦੇਹਾ। ਅੰਮ੍ਰਿਤ ਅਮਰ ਕਰਨ ਵਾਲਾ, ਆਤਮਿਕ ਜੀਵਨ ਦੇਣ ਵਾਲਾ, ਤ੍ਰਿਸ਼ਟਸ ਟਿਕ ਜਾਂਦਾ ਹੈ, ਦੇਹਾ ਸਰੀਰ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਮਝਾ ਰਹੇ ਸਨ
ਜੇ ਚੰਗਾ ਗੁਰੂ ਪਰਮਾਤਮਾ ਨੂੰ ਮਿਲਿਆ ਹੋਇਆ ਮਿਲ ਜਾਵੇ ਤਾਂ ਜੀਵਨ ਦੇਣ ਵਾਲਾ ਪਰਮਾਤਮਾ ਦਾ ਨਾਮ ਦਿੰਦਾ ਹੈ, ਪ੍ਰਭੂ ਦਾ ਨਾਮ ਦੇ ਦਿੰਦਾ ਹੈ, ਜਿਸ ਦੀ ਬਰਕਤ ਨਾਲ ਸਰੀਰ ਦੇ ਅੰਦਰ ਮਨ ਟਿਕ ਜਾਂਦਾ ਹੈ, ਭਾਵ ਪੰਜ ਇੰਦਰੇ ਵਿਕਾਰਾਂ ਵੱਲੋਂ ਹਟ ਜਾਂਦੇ ਹਨ ਅਤੇ ਇਹ ਜ਼ਿੰਦਗੀ ਪਰਮਾਤਮਾ ਦੇ ਲੇਖੇ ਲੱਗ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।